ਹੁਸ਼ਿਆਰਪੁਰ ਦੇ ਨਾਲ ਲੱਗਦੇ ਜਲੰਧਰ ਰੋਡ ਦੇ ਉੱਤੇ ਪੈਂਦੇ ਪਿੰਡ ਮੰਡਿਆਲਾ, ਜਿੱਥੇ ਬੀਤੇ ਕਈ ਦਿਨ ਪਹਿਲਾਂ ਜਦੋਂ ਟੈਂਕਰ ਬਲਾਸਟ ਹੋਇਆ, ਉਸ ਤੋਂ ਬਾਅਦ ਕਈ ਲੋਕਾਂ ਨੇ ਅਕਾਲ ਮ੍ਰਿਤੂ ਜਿਹੜੀ ਆ ਉਹ ਵੀ ਹੋਈਆਂ ਕਈ ਲੋਕਾਂ ਦੀਆਂ, ਤੇ ਕਈ ਲੋਕਾਂ ਦੇ ਪਰਿਵਾਰ ਜਿਹੜੇ ਨੇ ਉਹ ਸਦੀਵੀ ਵਿਛੋੜਾ ਵੀ ਦੇ ਗਏ, ਤੇ ਕਈ ਦੁਕਾਨਾਂ ਵੀ ਜਿਹੜੀਆਂ ਨੇ ਉਹ ਉਸ ਅਗਨੀ ਕਾਂਡ ਦੇ ਵਿੱਚ ਖਾਕ ਹੋ ਗਈ, ਰਾਖ ਹੋ ਗਈ, ਤੇ ਕਈ ਜ਼ਿੰਦਗੀ ਜਿਹੜੀ ਹੈ ਉਹ ਕਈ ਸਾਲ ਪਿੱਛੇ ਵੀ ਚੱਲ ਗਈ। ਇਹ ਖਬਰ ਜਿਹੜੀ ਹੈ ਜਿੱਥੇ ਤੱਕ ਗਈ ਉੱਥੇ ਤੱਕ ਦਿਲ ਨੂੰ ਝਕਝੋਰ ਜਿਹਾ ਦਿੱਤਾ, ਕਈ ਦਿਲਾਂ ਦੇ ਵਿੱਚ ਇਸ ਨੇ ਕਾਫੀ ਡੂੰਘੇ ਜ਼ਖਮ ਵੀ ਦਿੱਤੇ। ਤੇ ਪ੍ਰਦੇਸ਼ਾਂ ਦੇ ਵਿੱਚ ਵਸਦੇ ਜਿਹੜੇ ਸਾਡੇ ਹੁਸ਼ਿਆਰਪੁਰ ਦੇ ਵਸਨੀਕ ਨੇ, ਪੰਜਾਬੀ ਨੇ, ਉਹਨਾਂ ਨੇ ਉਸ ਟਾਈਮ ਬਹੁਤ ਸਾਰੀ ਮਦਦ ਜਿਹੜੀ ਹੈ ਪਹੁੰਚਾਉਣ ਦੀ ਜਦੋਜਹਿਦ ਜਾਂ ਆਪਣੇ ਮਨ ਦੇ ਵਿੱਚ ਸੰਕਲਪ ਵੀ ਲਿਆ। ਉਸੇ ਸੰਕਲਪ ਦੇ ਤਹਿਤ ਅੱਜ ਸਾਡੇ ਵਿਚਕਾਰ ਯੂਕੇ ਤੋਂ ਜੋਗਾ ਸਿੰਘ ਜੀ ਪਹੁੰਚੇ ਨੇ, ਜੋ ਕਿ ਅੱਜ ਮੰਡਿਆਲਾ ਦੇ ਵਿੱਚ ਪਹੁੰਚੇ ਆ ਤੇ ਮੰਡਿਆਲਾ ਪਿੰਡ ਦੇ ਵਿੱਚ ਸਰਪੰਚ ਸਾਹਿਬ ਨਾਲ ਰਾਬਤਾ ਕਾਇਮ ਕਰਕੇ ਜੋ ਵੀ ਪਰਿਵਾਰ ਉਹ ਉਸ ਟ੍ਰੈਜਡੀ ਦੇ ਵਿੱਚ ਅਫੈਕਟਡ ਰਿਹਾ, ਉਹਨਾਂ ਨੂੰ ਨਗਦ ਮਦਦ ਦੇਣ ਦੀ ਜਿਹੜੀ ਆ ਇਹ ਉਪਰਾਲਾ ਵੀ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਜੋਗਾ ਸਿੰਘ ਜੀ ਨਾਲ। ਅ, ਜੋਗਾ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸਣ ਦੀ ਕੋਸ਼ਿਸ਼ ਜ਼ਰੂਰ ਕਰੋ ਕਿ ਕਿਸ ਤਰੀਕੇ ਨਾਲ ਤੁਹਾਡੇ ਮਨ ਦੇ ਵਿੱਚ ਵਿਚਾਰ ਆਇਆ ਕਿ ਤੁਸੀਂ ਪਿੰਡ ਮੰਡਿਆਲਾ ਪਹੁੰਚਣਾ ਆ ਤੇ ਆਪਣੇ ਲੋਕਾਂ ਦੀ ਤੁਸੀਂ ਮਦਦ ਵੀ ਕਰਨੀ ਆ।
ਜਦੋਂ ਇਹ ਹੈਪਨ ਹੋਇਆ ਸੀ, ਰਾਤ ਦੇ ਉੱਥੇ ਦਸ ਗਿਆਰਾਂ ਵਜੇ ਹੋਏ ਸੀ। ਮੈਂ ਅਚਾਨਕ ਹੀ ਮੀਡੀਆ ਤੇ ਗਿਆ, ਦੇਖਿਆ ਉੱਥੇ ਬਹੁਤ ਬੁਰੀ ਤਰ੍ਹਾਂ ਲੋਕੀ ਜਲ ਰਹੇ ਨੇ, ਬਹੁਤ ਮਾੜੇ ਹਾਲਾਤ ਸੀ ਤੇ ਉਹਨੂੰ ਦੇਖ ਕੇ ਦਿਲ ਨੂੰ ਕੁਝ ਹੋਇਆ ਤੇ ਫਿਰ ਸੋਚਿਆ ਕਿ ਅਸੀਂ ਵੀ ਕਿਸ ਤਰੀਕੇ ਨਾਲ ਜਾ ਕੇ ਉੱਥੇ ਉਹਨਾਂ ਦੀ ਹੈਲਪ ਕਰੀਏ। ਕੁਝ ਵੀ ਜੋ ਵੀ ਰੱਬ ਨੇ ਮਨਜ਼ੂਰ ਕੀਤਾ, ਉਹਦਾ ਭਾਣਾ ਮੰਨ ਕੇ ਜੋ ਵੀ ਅਸੀਂ ਕਰ ਸਕਦੇ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਅੱਜ ਤੁਸੀਂ ਪਿੰਡ ਪਹੁੰਚੇ ਤਾਂ ਫਿਰ ਅੱਜ ਕੀ ਕੀ ਮਦਦ ਜਿਹੜੀ ਹੈ ਤੁਹਾਡੇ ਵੱਲੋਂ ਅ, ਕੀਤੀ ਜਾਵੇਗੀ ਇੱਥੇ?
ਅਸੀਂ ਪੱਚੀ ਪੱਚੀ ਹਜ਼ਾਰ ਦੇਵਾਂਗੇ ਹਰ ਪਰਿਵਾਰ ਨੂੰ, ਜਿੰਨੇ ਨੂੰ ਅਸੀਂ ਦੇ ਸਕਦੇ ਹਾਂ। ਇਹ ਇਹੀ ਸਾਡਾ ਉਪ- ਉਪਰਾਲਾ।
ਫਿਰ ਅ, ਤੁਸੀਂ ਕਿਸ ਤਰੀਕੇ ਨਾਲ ਸਾਰਾ ਸਟ੍ਰੀਮਲਾਈਨ ਕਿੱਦਾਂ ਕੀਤਾ ਕਿ ਕਿਸ ਕਿਸ ਪਰਿਵਾਰ ਨੂੰ ਜਿਹੜੀ ਹੈ ਉਹ ਮਦਦ ਪਹੁੰਚਾਈ ਜਾਵੇ, ਤੇ ਇਹਦੇ ਵਾਸਤੇ ਤੁਸੀਂ ਕਿਹਨਾਂ ਨੂੰ ਚੁਣਿਆ ਇੱਥੇ?
ਸਰਪੰਚ ਸਾਹਿਬ ਨਾਲ ਗੱਲ ਹੋਈ ਸੀ ਸਾਡੀ, ਉਹਨਾਂ ਨੇ ਸਾਨੂੰ ਦੱਸਿਆ ਕਿ ਬਹੁਤ ਬੁਰੇ ਹਾਲਾਤ ਨੇ, ਕੁਝ ਪ੍ਰਵਾਸੀ ਨੇ, ਕੁਝ ਲੋਕਲ ਨੇ ਬੱਚੇ, ਤੇ ਉਹਨਾਂ ਦੇ ਹਿਸਾਬ ਨਾਲ ਅਸੀਂ ਕਰ ਰਹੇ ਹਾਂ ਸਾਰਾ ਕੁਝ।
ਇੱਕ ਚੀਜ਼ ਹੋਰ ਹੈ ਜੋਗਾ ਸਿੰਘ ਜੀ, ਜਿਸ ਤਰੀਕੇ ਨਾਲ ਤੁਸੀਂ ਅੱਗੇ ਵਧਾਇਆ ਆਪਣਾ ਕਦਮ ਸੇਵਾ ਲਈ ਤੇ ਲੋਕਾਂ ਦੀ ਮਦਦ ਦੇ ਲਈ, ਮੈਂ ਚਾਹੁੰਦਾ ਕਿ ਤੁਸੀਂ ਸੁਸਾਇਟੀ ਨੂੰ ਕੀ ਕੁਝ ਮੈਸੇਜ ਕਨਵੇ ਕਰਨਾ ਚਾਹੁੰਦੇ ਆ? ਦੁਨੀਆ ਭਰ ਦੇ ਲੋਕ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਸੁਣ ਰਹੇ ਨੇ, ਸਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਸੁਸਾਇਟੀ ਨੂੰ ਇਹੀ ਕਹੂੰਗਾ ਕਿ ਰਲ ਮਿਲ ਕੇ ਜੇ ਕੋਈ ਮੁਸੀਬਤ ਆਂਦੀ ਆ ਆਪਣੇ ਪੰਜਾਬੀ ਭਰਾਵਾਂ ਤੇ, ਇਨਸਾਨੀਅਤ ਤੇ, ਉਹਨੂੰ ਰਲ ਮਿਲ ਕੇ ਇਕੱਠੇ ਹੋ ਕੇ ਉਹਨੂੰ ਨੂੰ ਉਪਰਾਲਾ ਕਰੋ ਕਿ ਸਾਰੇ ਠੀਕ ਠਾਕ ਹੋ ਜਾਣ।
ਬਾਂਹ ਫੜੀਏ ਇੱਕ ਦੂਜੇ ਦੀ ਮਿਲ ਕੇ।
ਫੜੀਏ ਇੱਕ ਦੂਜੇ
ਸੋ ਜੋਗਾ ਸਿੰਘ ਜੀ, ਅ, ਸਰਪੰਚ ਸਾਹਿਬ, ਅ, ਸਰਪੰਚ ਸਾਹਿਬ, ਅੱਜ ਜੋਗਾ ਸਿੰਘ ਜੀ ਯੂਕੇ ਤੋਂ ਸਪੈਸ਼ਲ ਤੁਹਾਡੇ ਪਿੰਡ ਪਹੁੰਚੇ। ਸਭ ਤੋਂ ਪਹਿਲਾਂ ਤਾਂ ਇਹ ਦੱਸ ਦਿਓ ਕਿ ਪਿੰਡ ਦੀ ਅੱਜ ਦੀ ਹਾਲਾਤ ਕਿਹੋ ਜਿਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਬਾਈ ਅਗਸਤ ਨੂੰ ਗੈਸ ਟੈਂਕਰ ਹਾਦਸਾ ਗੈਸ ਟੈਂਕਰ ਹਾਦਸਾ ਹੋਇਆ, ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕੀਮਤੀ ਜਾਨਾਂ ਚਲੇ ਗਈਆਂ, ਜੇ ਲਗਭਗ ਸੱਤ ਜਾਨਾਂ ਜਿਹੜੀਆਂ ਗਈਆਂ ਤੇ ਲਗਭਗ ਸਤਾਰਾਂ ਅਠਾਰਾਂ ਜਿਹੜੇ ਬੰਦੇ ਜ਼ਖਮੀ ਹੋਏ ਆ, ਤੇ ਬਾਕੀ ਜਿਹੜਾ ਘਰਾਂ ਦਾ ਤੇ ਦੁਕਾਨਾਂ ਦਾ ਜਿਹੜਾ ਆ ਉਹ ਮਾਲੀ ਨੁਕਸਾਨ ਕਾਫੀ ਹੋਇਆ, ਜਿਹਦੇ ਵਿੱਚ ਕਈਆਂ ਦੇ ਤਾਂ ਘਰ ਤੇ ਦੁਕਾਨਾਂ ਜਿਹੜੀਆਂ ਢਹਿ ਢੇਰੀ ਵੀ ਹੋ ਗਈਆਂ।
ਮੈਂ ਫੜਿਆ, ਤੁਸੀਂ ਛੱਡ ਦਿਓ, ਤੁਸੀਂ ਹੱਥ ਛੱਡ ਦਿਓ। ਹਾਂਜੀ
ਤੇ ਉਹਦੇ ਵਿੱਚ ਸਰਕਾਰ ਵੱਲੋਂ ਜਿਹੜਾ ਆ ਉਹ ਕਾਫੀ ਵਧੀਆ ਉਪਰਾਲਾ ਕੀਤਾ ਗਿਆ, ਕੰਪਨਸੇਸ਼ਨ ਦਿੱਤੀ ਗਈ। ਇਹਦੇ ਨਾਲ ਨਾਲ ਕਿਉਂਕਿ ਜਿਹੜੀ ਕਿਸੇ ਦੀ ਜਾਨ ਚਲੇ ਗਈ ਜਾਂ ਜਿਹੜਾ ਹੋਰ ਨੁਕਸਾਨ ਹੋਇਆ, ਭਰਪਾਈ ਤਾਂ ਨਹੀਂ ਹੋ ਸਕਦੀ, ਪਰ ਫਿਰ ਵੀ ਬਹੁਤ ਸਾਰੇ ਜਿਹੜੇ ਜਿਹੜੇ ਸ਼ਖਸੀਅਤਾਂ ਇੱਦਾਂ ਦੀਆਂ ਆਈਆਂ ਜਿਨ੍ਹਾਂ ਨੇ ਜਿਹੜੀ ਆ ਉਹ ਸਹਾਇਤਾ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਲੋਕਾਂ ਨੂੰ ਮੁੜ ਪੈਰਾਂ 'ਤੇ ਖੜ੍ਹਾ ਕਰ ਗਿਆ। ਉਹਨਾਂ ਵਿੱਚੋਂ ਇੱਕ ਸਾਡੇ ਨਾਲ ਰਾਬਤਾ ਕਾਇਮ ਕੀਤਾ ਸਰਦਾਰ ਜੋਗਾ ਸਿੰਘ ਜੀ, ਜਿਹੜੇ ਯੂਕੇ ਤੋਂ ਆਏ ਨੇ। ਉਹਨਾਂ ਨੇ ਵੀ ਕਿਹਾ ਕਿ ਅਸੀਂ ਵੀ ਜਿਹੜੀ ਉਹ ਮਾਲੀ ਮਦਦ ਕਰਨੀ ਚਾਹੁੰਦੇ ਹਾਂ, ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਜ਼ਰੂਰਤਮੰਦ ਪਰਿਵਾਰਾਂ ਦੇ ਜਿਹੜੀ ਉਹਨਾਂ ਨੇ ਅੱਜ ਉਹ ਸਹਾਇਤਾ ਕਰ ਰਹੇ ਆ। ਅਸੀਂ ਇਹਨਾਂ ਦਾ ਇੱਕ ਵਾਰੀ ਫਿਰ ਆਪਣੇ ਪਿੰਡ ਵੱਲੋਂ, ਪੰਚਾਇਤ ਵੱਲੋਂ ਤੇ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂ, ਸਰਪੰਚ ਸਾਹਿਬ ਜੋਗਾ ਸਿੰਘ ਜੀ ਦਾ ਤਾਂ ਦਿਲੋਂ ਧੰਨਵਾਦ ਹੈ ਹੀ ਹੈ। ਇੱਕ ਚੀਜ਼ ਹੋਰ ਹੈ, ਇੱਥੇ ਜ਼ਰੂਰ ਦਰਸ਼ਕਾਂ ਨੂੰ ਦੱਸ ਦਿਓ ਕਿ ਹੁਣ ਜਿਹੜੀ ਇਹ ਜ਼ਿੰਦਗੀ ਲੋਕਾਂ ਦੀ ਸੀ, ਪਿੰਡ ਦੇ ਵਿੱਚ ਸੁਚਾਰੂ ਢੰਗ ਤਰੀਕੇ ਨਾਲ ਆਪਣੀ ਪਟਰੀਆਂ ਦੇ ਉੱਤੇ ਆ ਗਿਆ। ਪਿੰਡ ਦੇ ਵਿੱਚ ਜਲ ਸਪਲਾਈ ਦਾ ਸੀ, ਪਾਣੀ ਦੀ ਸਪਲਾਈ ਦਾ, ਬਿਜਲੀ ਦੇ ਸਪਲਾਈ ਦਾ ਕਾਫੀ ਦਿੱਕਤਾਂ ਦਾ ਮੁੜ ਕੇ ਸਾਹਮਣਾ ਕਰਨਾ ਪੈ ਗਿਆ ਸੀਗਾ। ਹੁਣ ਲੱਗਦਾ ਸਭ ਕੁਝ ਜ਼ਿੰਦਗੀ ਜਿਹੜੀ ਹੈ ਪਹਿਲਾਂ ਵਾਂਗੂ ਚੱਲਣ ਦੀ ਕੋਸ਼ਿਸ਼ ਹੋ ਰਹੀ ਹੈ।
ਬਿਲਕੁਲ ਬਿਲਕੁਲ, ਸਾਡੀ ਸਰਕਾਰ ਨੇ ਜਿਹੜੀ ਬਹੁਤ ਮਦਦ ਕੀਤੀ ਆ, ਪੈਰਾਂ ਭਾਰ ਖੜ੍ਹੇ ਹੋ ਕੇ ਉਹਨਾਂ ਨੇ ਦਿਨ ਰਾਤ ਕਰਕੇ ਜਿਹੜੀ ਆ ਤੀਜੇ ਚੌਥੇ ਦਿਨ ਜਿਹੜੀ ਆ ਬਿਜਲੀ ਦੀ ਸਪਲਾਈ ਚਾਲੂ ਕਰ ਦਿੱਤੀ, ਨਾਲ ਪਾਣੀ ਦੀ ਸਪਲਾਈ ਨਾਲ ਹੀ ਬਹਾਲੀ ਹੋ ਗਈ ਆ। ਤੇ ਮਤਲਬ ਹੁਣ ਕਿਸੇ ਵੀ ਤਰ੍ਹਾਂ ਦੀ ਇੱਦਾਂ ਦੀ ਦਿੱਕਤ ਨਹੀਂ ਆ ਰਹੀ, ਪਰ ਫਿਰ ਵੀ ਜਿਹੜੀ ਆ ਪੈਰਾਂ 'ਤੇ ਆਉਣ ਨੂੰ ਜਿਹੜਾ ਕੋਈ ਆਪਣਾ ਕਾਰੋਬਾਰ ਕਰਦਾ ਜਾਂ ਦੁਕਾਨ ਬਣਾਉਣ ਦਾ, ਉਹ ਹੌਲੀ ਹੌਲੀ ਪੈਰਾਂ 'ਤੇ ਜ਼ਿੰਦਗੀ ਮੁੜ ਆਏਗੀ, ਪਰ ਫਿਰ ਵੀ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜੇ ਆ ਮੁੜ ਲੀਹਾਂ 'ਤੇ ਆ ਰਹੀ ਆ।
ਸੁਸਾਇਟੀ ਨੂੰ ਕੁਝ ਮੈਸੇਜ ਕਨਵੇ ਕਰਨਾ ਚਾਹੁੰਦੇ ਆ ਸਰ, ਜੋ ਵੀਡੀਓ ਦੇਖ ਰਹੇ ਨੇ?
ਬਿਲਕੁਲ ਬਿਲਕੁਲ, ਜਦੋਂ ਇੱਦਾਂ ਦੀ ਕੋਈ ਸੰਕਟ ਦੀ ਘੜੀ ਆਉਂਦੀ ਆ ਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਸਹਿਯੋਗ ਕਰਨਾ ਚਾਹੀਦਾ ਆ, ਤਾਂ ਕਿ ਜਿਹੜੇ ਆ ਕੋਈ ਵੀ ਬੰਦਾ ਜਿਹੜਾ ਆ ਉਹ ਪਿੱਛੇ ਪੈਰ ਨਾ ਪਾਵੇ, ਤਾਂ ਕਿ ਉਹ ਜ਼ਿੰਦਗੀ ਦੇ ਵਿੱਚ ਆਪਣੇ ਅੱਗੇ ਵੱਧ ਸਕੇ।
ਨਾਮ ਦੱਸ ਦਿਓ, ਛੱਡ ਦਿਓ ਮਾਈਕ।
ਬਸ ਮੈਂ ਤਾਂ ਮੇਰਾ ਨਾਮ ਹਰਭਜਨ ਸਿੰਘ ਹੈ ਜੀ, ਮੈਂ ਹੁਸ਼ਿਆਰਪੁਰ ਤੋਂ ਹੀ ਬੋਲ ਰਿਹਾ ਤੇ ਮੈਂ ਵੀ ਭਾ- ਭਾਜੀ ਹੁਣਾਂ ਦੀ ਮੇਰੇ ਸੀਗੇ ਬ੍ਰਦਰ ਹੀ ਆ, ਇਹਨਾਂ ਦੀ ਸੀਗਾ ਮਨ ਦੇ ਚੁੱਕਿਆ ਵੀ ਮੈਂ ਇੱਥੇ ਕੁਛ ਆਪਣੇ ਵੱਲੋਂ ਵੀ ਕੁਛ ਕਰਨਾ ਚਾਹੁੰਦਾ ਆ। ਚਲੋ ਜਿੱਦਾਂ ਵੀ ਇਹਨਾਂ ਨੇ ਕਹਿੰਦੇ ਬਾਹਰੋਂ ਆਏ, ਮੈਨੂੰ ਸਰਪੰਚ ਸਾਹਿਬ ਨੂੰ ਮਿਲੇ, ਕਿਸ ਤਰ੍ਹਾਂ ਵੀ ਮਿਲਿਆ, ਸਾਰਾ ਉਪਰਾਲਾ ਕਰਕੇ ਤੇ ਇੱਥੇ ਪਹੁੰਚੇ ਆ। ਬਸ
ਉਪਰਾਲੇ ਨੂੰ ਕਿਵੇਂ ਦੇਖਦੇ ਹੋ, ਕਿਹੋ ਜਿਹਾ ਲੱਗਿਆ ਤੁਹਾਨੂੰ ਇਹ ਉਪਰਾਲਾ?
ਨਹੀਂ, ਉਪਰਾਲਾ ਸਰਪੰਚ ਸਾਹਿਬ ਨੇ ਸਾਡਾ ਬਹੁਤ ਸੋਚ ਸਹਿਯੋਗ ਦਿੱਤਾ, ਇੱਕ ਸਾਰੇ ਇਕੱਤਰ ਇਕੱਠੇ ਕੀਤੇ ਆ ਤੇ ਅਸੀਂ ਕਰ ਰਹੇ ਹਾਂ।
ਬਸ ਬਹੁਤ ਚੰਗਾ ਲੱਗਿਆ ਕਿ ਮੇਰਾ ਭਾਣਜਾ ਇਹ ਸਾਰੀ ਸੁਸਾਇਟੀ ਦੀ ਮਦਦ ਕਰ ਰਿਹਾ। ਦਿਲ ਨੂੰ ਸੁਣ ਕੇ ਬੜਾ ਵਧੀਆ ਲੱਗਾ, ਚੰਗਾ ਲੱਗਾ। ਬਸ ਇਹੀ ਮੈਸੇਜ ਸਾਡਾ, ਸ- ਜਿੰਨੇ ਵੀ ਭੈਣ ਭਰਾ ਸਾਰੇ ਰਲ ਕੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ।
ਬਿਲਕੁਲ। ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮੌਕੇ ਦੇ ਉੱਤੇ?
ਹਾਂਜੀ, ਮੈਨੂੰ ਮੇਰੇ ਬ੍ਰਦਰ ਮੇਰੇ ਬ੍ਰਦਰ ਆ, ਇਹਨਾਂ ਨੇ ਜਿਹੜਾ ਉਪਰਾਲਾ ਜਿਹੜਾ ਸੋਚਿਆ, ਇਹਨਾਂ ਦੀ ਸੋਚ ਇਹਨਾਂ ਦੀ ਸੋਚ ਬਹੁਤ ਉੱਪਰ ਆ ਅਤੇ ਬਹੁਤ ਚੰਗਾ ਲੱਗਿਆ ਮੈਨੂੰ ਕਿ ਚਲੋ ਇਹ ਆਪਾਂ ਗਰੀਬਾਂ ਲਈ ਕੁਛ ਜਿਹੜੇ ਵਿਚਾਰੇ ਹੋ ਗਏ ਉਹਨਾਂ ਲਈ ਕੁਛ ਕਰ ਸਕੇ, ਬਹੁਤ ਵਧੀਆ ਲੱਗਿਆ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਇੱਕ ਚੀਜ਼ ਹੋਰ ਹੈ ਕਿ ਹਾਂਜੀ ਭਾਈ, ਬੋਲੋ। ਬਿਲਕੁਲ ਬੋਲੋ।
ਹਾਂਜੀ, ਬਹੁਤ ਵਧੀਆ ਹੋਇਆ ਜੀ ਇਹ ਜੋ ਕਰ ਰਹੇ ਆ ਸਾਡੇ ਭਾਣਜੇ ਸਾਹਿਬ।
ਸਾਨੂੰ ਬੜੀ ਖੁਸ਼ੀ ਹੈ।
ਤੁਹਾਡੇ ਭਾਂਜੇ ਨੇ ਮੁੱਛਾਂ ਜਿੱਦਾਂ ਤੁਸੀਂ ਉੱਚੀਆਂ ਰੱਖੀਆਂ ਨਾ, ਉੱਦਾਂ ਕੰਮ ਵੀ ਉੱਚੇ ਕਰ ਰਹੇ ਹੋ, ਹੈ ਨਾ?
ਬਸ ਫਿਰ ਇੱਦਾਂ ਹੀ ਹੋਣੇ।
ਨਹੀਂ, ਬਿਲਕੁਲ ਸਹੀ ਹੈ। ਅ, ਸੋ ਇੱਕ ਬਹੁਤ ਵਧੀਆ ਉਪਰਾਲਾ ਇਹ ਹੈ ਕਿ ਜੇਕਰ ਰੱਬ ਨੇ ਤੁਹਾਨੂੰ ਸਭ ਕੁਝ ਦਿੱਤਾ ਤੇ ਜੇਕਰ ਤੁਹਾਡੇ ਹੱਥ ਮਦਦ ਕਰਨ ਲਈ ਰੱਬ ਨੇ ਅੱਗੇ ਵਧਾਏ ਨੇ, ਤੇ ਤੁਸੀਂ ਸੱਚੀ ਮੰਨੋ ਕਿ ਰੱਬ ਨੇ ਤੁਹਾਨੂੰ ਬਹੁਤ ਵਧੀਆ ਇਨਸਾਨ ਬਣਾ ਕੇ ਧਰਤੀ ਉੱਤੇ ਭੇਜਿਆ ਤੇ ਤੁਸੀਂ ਉਹੀ ਕੰਮ ਕਰ ਰਹੇ ਹੋ ਜੋ ਰੱਬ ਨੇ ਤੁਹਾਡੀ ਡਿਊਟੀ ਲਾਈ ਆ। ਸੋ ਅੱਜ ਇਹ ਜੋਗਾ ਸਿੰਘ ਜੀ ਦੇ ਨਾਲ ਜਿੰਨੇ ਵੀ ਸਾਥੀ ਇਹਨਾਂ ਦੇ ਪਹੁੰਚੇ ਆ, ਇਹ ਵੀ ਉਹੀ ਕੰਮ ਕਰ ਰਹੇ ਨੇ ਕਿ ਜੋ ਇਹਨਾਂ ਨੂੰ ਕਰਨਾ ਚਾਹੀਦਾ ਇਨਸਾਨੀਅਤ ਦੇ ਨਾਤੇ। ਪਰ ਬਹੁਤ ਵੱਡੀ ਗੱਲ ਇਹ ਆ ਕਿ ਨਗਦ ਮਦਦ ਕਰਨਾ, ਮਾਲੀ ਮਦਦ ਕਰਨ ਵਾਸਤੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਮਦਦ ਵਾਸਤੇ ਅੱਗੇ ਆਉਣਾ, ਇਹ ਵੀ ਹੌਸਲਾ ਹੋਣਾ ਵੱਡੀ ਗੱਲ ਹੈ। ਕੈਮਰੇ ਦੇ ਪਿੱਛੇ ਮੇਰੇ ਸਹਿਯੋਗੀ ਨੇ ਰਾਜਕੁਮਾਰ, ਮੈਂ ਤੁਹਾਡਾ ਆਪਣਾ ਬਜਰੰਗੀ ਪਾਂਡੇ। ਲਗਾਤਾਰ ਦੇਖਦੇ ਰਹੋ G B C update.